ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਨਾਲ ਲੱਗਦੇ ਵੱਖ-ਵੱਖ ਪਿੰਡਾਂ ਦੇ ਕਰੀਬ ਚੌਦਾਂ ਲੋਕਾਂ ਦੇ ਨਾਲ ਲੱਖਾਂ ਦੀ ਠੱਗੀ ਦੇ ਚਲਦੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਪਹੁੰਚ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਪੀੜਿਤ ਲੋਕਾਂ ਦੇ ਹਰ ਇੱਕ ਆਵਾਜ਼ ਬੁਲੰਦ ਕਰਦੇ ਹੋਏ ਕਿਸਾਨ ਆਗੂ ਕਾਬਲ ਸਿੰਘ ਦੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਅਪੀਲ ਕੀਤੀ ਗਈ ਹੈ ਕਿ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਜਿਹੜਾ ਹੈ ਦਰਖਾਸਤ ਦੇਣ ਤੋਂ ਬੀਤਣ ਉਪਰੰਤ ਵੀ ਅਜੇ ਤੱਕ ਇਨਕੁਆਇਰੀ ਅਫਸਰ ਦੇ ਵੱਲੋਂ ਇਸ ਸੰਬੰਧੀ ਸ਼ਿਕਾਇਤਕਰਤਾ ਕਿਤੇ ਕਿਸੇ ਵੀ ਪੀੜਤ ਪਰਿਵਾਰ ਨੂੰ ਨਹੀਂ ਬੁਲਾਇਆ ਗਿਆ, ਜਿਸ ਦੇ ਚਲਦੇ ਕਿ ਠੱਗੀ ਦਾ ਸ਼ਿਕਾਰ ਹੋਏ ਸਾਰੇ ਹੀ ਪੀੜਤ ਪਰਿਵਾਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ ਦੇ ਬਾਹਰ ਇਕੱਠੇ ਹੋਏ ਨੇ ਤੇ ਉੱਥੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸਾਡੇ ਕੋਲ ਸ਼ਿਕਾਇਤ ਆਈ ਹੈ, ਅਸੀਂ ਦੋਵੇਂ ਤਰ੍ਹਾਂ ਦੇ ਬਿਆਨ ਦਰਜ ਕਰ ਰਹੇ ਹਾਂ, ਜੋ ਵੀ ਗਲਤ ਪਾਇਆ ਗਿਆ ਹੈ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਯੂਕੇ ਭੇਜ ਦਾਂਗੇ। ਮੇਰੇ ਕੋਲ ਇਹਨਾਂ ਨੇ ਬਲਦੇਵ ਸਿੰਘ, ਅਕਵਿੰਦਰ ਕੌਰ, ਅਠਾਰਾਂ ਲੱਖ ਰੁਪਈਆ ਹਾਂ ਬਾਈ ਕੈਸ਼ ਦਿੱਤਾ।
ਕਿੰਨੇ? ਅੱਛਾ ਜੀ, ਕਿੰਨੇ ਪੈਸੇ ਦਿੱਤੇ ਤੁਸੀਂ? ਅਠਾਰਾਂ ਲੱਖ ਕੈਸ਼ ਦਿੱਤੇ।
ਮੈਨੂੰ ਉਹਨਾਂ ਲੱਖ ਰੁਪਏ ਚੈੱਕ ਦਿੱਤਾ, ਮੁੜ ਕੇ ਵਾਪਸ ਵੀ ਤੁਹਾਨੂੰ ਲੱਖ ਲੱਖ ਕਰਕੇ ਵਾਪਸ ਦੇ ਦਾਂਗੇ। ਤਾਂ ਅਸੀਂ ਚੈੱਕ ਲਾਇਆ ਬੈਂਕ 'ਚ, ਉਹਦਾ ਨੀਮੋ ਮੇਰੇ ਕੋਲ ਪਿਆ, ਪਰ ਮੈਨੂੰ ਕੋਈ ਸੁਣਵਾਈ ਨਹੀਂ, ਚੈੱਕ ਪਾਸ ਨਹੀਂ ਹੋਇਆ।
ਅੱਛਾ ਜੀ, ਅੱਛਾ ਜੀ। ਪੁਲਿਸ ਕੰਪਲੇਂਟ
ਪੁਲਿਸ ਕੰਪਲੇਂਟ ਕੀਤੀ ਸਰ ਚੁਰੰਜਾ ਨੰਬਰ ਕਮਰੇ 'ਚ ਕਮਿਸ਼ਨਰ ਦੇ, ਤੇ ਉਹਨਾਂ ਨੇ ਹੁਣ ਕਾਰਵਾਈ ਕਹਿੰਦੇ ਪਰਚਾ ਕਟਾਓ, ਤੇ ਫਿਰ ਅਸੀਂ ਕਿਸਾਨ ਯੂਨੀਅਨ ਅੱਗੇ ਬੇਨਤੀ ਕੀਤੀ ਵੀ ਸਾਡੀ ਮਦਦ ਕੀਤੀ ਜਾਵੇ।
ਮੰਗ ਕੀ?
ਲੈਣ ਜਾਣ ਨੂੰ ਇਹਨਾਂ ਪੈਸੇ ਲਏ ਸਾਡੇ ਕੋਲ।
ਕਿੰਨੇ, ਕੀ ਨਾਮ ਸੀ ਉਹਦਾ ਬੰਦੇ ਦਾ?
ਉਹਦਾ ਨਾਂ ਇੱਕ ਜਿਹੜਾ ਜਿਹਦੇ ਘਰ ਕੰਮ ਕਰਦੇ ਏਜੰਟੀ ਦਾ, ਉਹਦਾ ਨਾਮ ਬਲਦੀਪ ਸਿੰਘ ਸੀ ਤੇ ਜਿਹੜੀ ਮੈਡਮ ਹੈ ਉਹਦਾ ਨਾਮ ਅਕਵਿੰਦਰ ਕੌਰ ਹੈ, ਉਹਦੇ ਘਰ ਵਾਲੇ ਦਾ ਨਾਮ ਜਰਨੈਲ ਸਿੰਘ ਆ।
ਹਾਂ,
ਤੇ ਇਹ ਸਾਰੇ ਬਹਿੰਦੇ ਇੱਕ ਉਹਦੇ ਘਰ ਹੀ, ਬਲਦੇਵ ਸਿੰਘ ਦੇ ਘਰੇ ਦਫ਼ਤਰ ਬਣਾਇਆ ਸੀ ਇਹਨਾਂ।
ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ?
ਇਹ ਜੀ ਪੰਦਰਾਂ ਜਣੇ ਨੇ।
ਅੱਛਾ, ਪੰਦਰਾਂ ਜਣੇ। ਕਿੱਥੇ ਜਾਣ ਦਾ ਲਾਲਚ ਤੁਹਾਨੂੰ ਝਾਂਸਾ ਦਿੱਤਾ ਗਿਆ?
ਇਹ ਕਿਸੇ ਨੇ ਇੰਗਲੈਂਡ ਜਾਣਾ, ਕਿਸੇ ਆਸਟ੍ਰੇਲੀਆ ਜਾਣਾ, ਸਾਰਿਆਂ ਨੂੰ ਵੱਖੋ ਵੱਖਰੇ ਦੇਸ਼ਾਂ ਦੇ ਦਿੱਤੇ ਸੀ।
ਅੱਛਾ, ਤੇ ਕਿੰਨੀ ਟੋਟਲ ਅਮਾਉਂਟ ਦੇ ਚੁੱਕੇ ਨੇ ਸਾਰੇ ਲੋਕ ਹਲੇ ਤੱਕ?
ਹਾਂ, ਸਾਰੇ ਜਿੰਨੀ ਜਿੰਨੀ ਇਹਨਾਂ ਕੀਤੀ, ਕਿਸੇ ਪੰਦਰਾਂ ਦਿੱਤਾ, ਕਿਸੇ ਚੌਦਾਂ ਦਿੱਤਾ, ਕਿਸੇ ਅੱਠ ਅੱਠ ਦੇ ਹਿਸਾਬ ਨਾਲ ਦਿੱਤਾ, ਕਿਸੇ ਸੱਤ ਦੇ ਹਿਸਾਬ ਨਾਲ।
ਟੋਟਲ ਕਿੰਨੀ ਅਮਾਉਂਟ ਹੋ ਗਈ ਹੈ?
ਟੋਟਲ ਉਹਦੇ ਹਿਸਾਬ ਨਾਲ ਤੇ ਇੱਕ ਲੱਖ ਇੱਕ ਕਰੋੜ ਤੇ ਅੱਠ ਲੱਖ ਰੁਪਈਆ ਬਣ
ਇੱਕ ਕਰੋੜ ਤੇ ਅੱਠ ਲੱਖ ਰੁਪਏ ਦੀ ਜਿਹੜੀ ਠੱਗੀ ਵੱਜੀ ਹੈ।
ਵੱਜੀ ਹੈ।
ਜਿਹੜੀ ਪੇਮੈਂਟ ਕੀਤੀ ਹੈ ਤੁਸੀਂ, ਉਹ ਬਾਈ ਕੈਸ਼ ਦਿੱਤੀ ਹੈ, ਚੈੱਕ ਥਰੂ ਦਿੱਤੀ, ਬੈਂਕ ਥਰੂ ਦਿੱਤੀ?
ਅੱਧਿਆਂ ਨੇ ਅੱਧਿਆਂ ਬੰਦਿਆਂ ਨੇ ਕੈਸ਼ ਦਿੱਤੀ ਆ, ਅੱਧਿਆਂ ਬੰਦਿਆਂ ਨੇ ਇਹਦੇ ਅਕਾਊਂਟ 'ਚ ਪਾਏ ਪੈਸੇ। ਚੈੱਕ ਸਾਨੂੰ ਪਹਿਲਾਂ ਸਾਡਾ ਥੋੜ੍ਹਾ ਬਹੁਤਾ ਰੌਲਾ ਪਿਆ ਵੀ ਭਾਈ ਸਾਨੂੰ ਵਿਆਜ ਵਾਲੇ ਬੜੇ ਤੰਗ ਕਰਦੇ ਨੇ। ਇਹਨਾਂ ਸਾਨੂੰ ਲੱਖ ਲੱਖ ਦੇ ਚੈੱਕ ਦਿੱਤੇ ਵੀ ਤੁਸੀਂ ਜਿਹੜਾ ਜਿਹੜਾ ਵਿਆਜ ਹੈਗਾ ਤੁਸੀਂ ਦੇ ਦਿਓ। ਜਦੋਂ ਤਰੀਕ ਆਈ ਹੈ ਤੇ ਮੁੜ ਕੇ ਚੈੱਕ ਸਾਡੇ ਜੇਬ 'ਚ ਆ, ਉਹਦੇ ਵਿੱਚ ਆਂਦੇ ਪੈਸੇ ਨਾ ਕਢਾਓ, ਚੈੱਕ ਨਾ ਲਾਇਓ ਤਾਂ ਤੁਹਾਨੂੰ ਪੈਸੇ ਦੇ ਦਿੰਦੇ। ਇਹ ਗੱਲ ਨੂੰ ਅੱਜ ਚੌਥਾ ਮਹੀਨਾ ਫੇਰ ਚੜ੍ਹ ਗਿਆ ਜੀ।
ਤੁਹਾਨੂੰ ਜਿਹੜੇ ਚੈੱਕ
ਦੇ ਵਿੱਚ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕੁਝ ਵੀਰ ਇਹਨਾਂ ਨੇ ਆਪ ਪਰਸਨਲ ਪੈਸੇ ਦਿੱਤੇ ਆ ਕਿਸੇ ਏਜੰਟ ਨੂੰ। ਉਹ ਬਲਦੇਵ ਸਿੰਘ ਏਜੰਟ ਆ ਤੇ ਉਹਦੇ ਨਾਲ ਇੱਕ ਕੋਈ ਲੇਡੀਜ਼ ਆ ਜਿਹੜੀ ਅਕਵਿੰਦਰ ਕੌਰ, ਪਤਨੀ ਜਰਨੈਲ ਸਿੰਘ ਗੋਲਡੀ, ਜਿਹਦਾ ਇਹ ਸੀਨੀਅਰ ਅਕਵਿੰਦਰ ਕੌਰ ਸੀਨੀਅਰ ਦੱਸਦੇ ਆ।
ਸੀਨੀਅਰ ਹੈ, ਆ ਸੀਨੀਅਰ ਹੈ, ਉਹਦੇ ਘਰੇ ਦਫ਼ਤਰ ਹੈ ਬਲਦੇਵ।
ਇਹਨਾਂ ਭੱਲਾ ਕਲੋਨੀ ਛੇਹਰਟਾ ਅੰਮ੍ਰਿਤਸਰ ਦੇ ਵਿੱਚ ਇੱਕ ਆਪਣਾ ਆਫਿਸ, ਫਰਜ਼ੀ ਆਫਿਸ ਬਣਾਇਆ ਸੀਗਾ ਤੇ ਉਹਦੇ ਵਿੱਚ ਇਹਨਾਂ ਕਿਹਾ ਵੀ ਤੁਹਾਡੇ ਬੇਟਿਆਂ ਨੂੰ ਅਸੀਂ ਬਾਹਰ ਕੱਢ ਦਾਂਗੇ। ਚੌਦਾਂ ਬ- ਬੱਚੇ ਨੇ ਸਾਡੇ, ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ, ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ ਆ ਤੇ ਜਾਂ ਸਾਰੇ ਦੇ ਸਾਰੇ ਹੀ ਉਤਰਾਂ ਦੇ ਉਤਰਾਂ ਰਹਿ ਗਏ ਨੇ। ਹੁਣ ਇਹ ਭੈਣ ਇੱਕ ਸਾਡੀ ਹੁਣੇ ਸਾਡੇ ਨਾਲ ਤੁਹਾਡੇ ਕੈਮਰੇ ਦੇ ਵਿੱਚ ਆਈ ਸੀਗੀ, ਇਹ ਰੋ ਰੋ ਕੇ ਆਪਣਾ ਦਰਦ ਦੱਸ ਰਹੀ ਹੈ। ਇੱਕ ਬੇਟਾ ਇਹਦਾ ਐਕਸਪਾਇਰ ਹੋ ਗਿਆ ਵਾ ਤੇ ਦੂਸਰਾ ਬੇਟਾ ਵੀ ਜਿਹੜਾ ਇਹਦਾ ਉਹ ਵੀ ਵਿਚਾਰਾ ਇਸ ਤਰ੍ਹਾਂ ਕੱਖਾਂ ਦਾ ਹੌਲਾ ਤੁਰਿਆ ਫਿਰਦਾ, ਆਪਣਾ ਘਰ-ਬਾਰ ਵੇਚ ਕੇ ਇਸਨੇ ਤੇ ਫਿਰ ਉਹ ਇਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ। ਵੇਖੋ, ਇਹ ਜਿਹੜੇ ਏਜੰਟ ਫਰਜ਼ੀ ਏਜੰਟ ਬਣੇ ਨੇ, ਜਿਹੜੇ ਚੰਗਾ ਕੋਈ ਕੰਮ ਕਰਦੇ, ਜਿਹੜੇ ਸਾਡੇ ਬੱਚਿਆਂ ਨੂੰ ਬਾਹਰ ਨਿਊਜ਼ੀਲੈਂਡ, ਇੰਗਲੈਂਡ, ਕੈਨੇਡਾ ਵਗੈਰਾ ਭੇਜਦੇ, ਅਮਰੀਕਾ ਭੇਜਦੇ ਨੇ, ਇਹ ਉਹਨਾਂ ਦਾ ਵੀ ਐਕਸ਼ਨ ਨੂੰ ਖਰਾਬ ਕਰਦੇ ਨੇ। ਮੈਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਕਿਸਾਨ ਜਥੇਬੰਦੀ ਵੱਲੋਂ ਕਿ ਜੇਕਰ ਇਹੋ ਜਿਹੇ ਫਰਜ਼ੀ ਤੁਸੀਂ ਏਜੰਟਾਂ ਦੇ ਕਾਰਵਾਈ ਨਹੀਂ ਪਾਉਣੀ ਤੇ ਪਬਲਿਕ ਦੇ ਇਸੇ ਤਰ੍ਹਾਂ ਖਰਾਬ ਹੁੰਦੀ ਰਹੂਗੀ। ਅੱਜ ਤੋਂ ਪਿਛਲੇ ਮਹੀਨੇ ਸੀਪੀ ਸਾਹਿਬ ਨੂੰ ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀਗੀ ਤੇ ਇੱਕ ਮਹੀਨਾ ਦੇ ਛੇ ਦਿਨ ਹੋ ਗਏ, ਹਾਲੀ ਉਹ ਜਿਹੜੇ ਐਸਐਚਓ ਸਾਹਿਬ ਨੂੰ ਇਹਨਾਂ ਨੇ ਗਾਂਹ ਮਾਰ ਕੀਤੀ ਆ, ਉਹਨੇ ਇੱਕ ਵਾਰ ਨਹੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਅਸੀਂ ਤੁਹਾਡੇ ਤੇ ਜਿਹੜੇ ਬੰਦਿਆਂ ਨੇ ਆਹ ਫਰਾਡ ਕੀਤਾ ਵਾ ਵੀ ਇਹਨਾਂ ਦੇ ਕੀ ਕਾਰਵਾਈ ਕਰਨੀ ਆ।